ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਹਾਂਜੀ, ਇਹ ਦੱਸੋ ਪਹਿਲਾਂ ਤਾਂ ਵੀ ਧੁੰਦ ਕਿੱਥੇ ਕਿੱਥੇ ਪੈ ਰਹੀ ਹੈ? ਬਈ ਸਾਡੇ ਤਾਂ ਬਹੁਤ ਜ਼ਬਰਦਸਤ ਧੁੰਦ ਪੈਂਦੀ ਹੈ, ਕੀ ਕਹਿਣਾ, ਕਦੇ ਘੰਟਾ ਕੁ ਧੁੱਪਾਂ ਨਿਕਲਦੀ ਆ, ਵੀ ਨੋਰਮਲ ਜਿਹੀ ਮਾੜੀ ਜਿਹੀ ਨਿਕਲਦੀ, ਜ਼ਿਆਦਾ ਨਹੀਂ ਨਿਕਲਦੀ ਹੈਗੀ। ਹਾਂਜੀ, ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਨੱਪਣਾ ਨਾ ਭੁੱਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਲਾਇਕ ਜ਼ਰੂਰ ਕਰਿਆ ਕਰੋ, ਸਾਨੂੰ ਲਾਇਕ ਦੇ ਨਾਲ ਹੌਸਲਾ ਵਧਾਈ ਹੁੰਦਾ। ਕਮੈਂਟ ਕਰਕੇ ਹਾਜ਼ਰੀ ਜ਼ਰੂਰ ਲਗਾਇਆ ਕਰੋ। ਬਾਕੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਤੁਹਾਨੂੰ ਸਾਰੀਆਂ ਸਮੱਸਿਆ ਦਾ ਹੱਲ ਦੱਸਣ ਲੱਗੀ ਹਾਂ। ਦੇਖੋ, ਇੱਕ ਵੀਡੀਓ ਇੱਕ ਇਨਸਾਨ ਤੇ ਵੀ ਕੰਮ ਕਰਦੀ ਹੈ, ਬਹੁਤ ਵੱਡੀ ਗੱਲ ਹੈ ਕਿ ਤੁਸੀਂ ਮੇਰੇ ਕੋਲੇ ਨਹੀਂ ਆਉਣਾ, ਮੈਂ ਤੁਹਾਡੇ ਕੋਲੇ ਨਹੀਂ ਆਉਣਾ। ਤੁਹਾਡਾ ਕੋਈ ਪੈਸਾ ਨਹੀਂ ਲੱਗਦਾ, ਤੁਹਾਡਾ ਕੋਈ ਕੰਮ ਨਹੀਂ ਛੁੱਟਦਾ। ਚੀਜ਼ਾਂ ਸਾਰੀਆਂ ਘਰ ਵਿੱਚ ਹੁੰਦੀਆਂ ਨੇ ਜਿਹੜੀਆਂ ਮੈਂ ਦੱਸਦੀ ਹਾਂ। ਲੋਕਾਂ ਦੇ ਵੱਡੇ ਵੱਡੇ ਕੰਮ ਹੋ ਰਹੇ ਨੇ। ਹਾਂ, ਜਿਹਨੂੰ ਵੀ ਡਾਊਟ ਆ, ਮੈਂ ਫੇਸਬੁੱਕ ਤੇ ਡੇਲੀ ਦੋਨਾਂ ਚੈਨਲਾਂ ਉੱਤੇ, ਗੌ ਮੇਰਾ ਇੱਕ ਚੈਨਲ ਤੁਹਾਨੂੰ ਪਤਾ ਹੀ ਸਹਿਲਜੋਤ ਸੋਮਲਾ, ਅਤੇ ਦੂਜਾ ਹੈਗਾ ਮੇਰਾ ਸਵਰਾਜ ਅੱਠ ਸੌ ਪਚਵੰਜਾ ਪੇਜ ਫੇਸਬੁੱਕ 'ਤੇ। ਮੇਰਾ ਫੋਨ ਨੰਬਰ ਮੈਂ ਤੁਹਾਨੂੰ ਰੋਜ਼ ਦੱਸਦੀ ਹਾਂ ਵੀ ਤੁਸੀਂ ਗਲਤ ਲੋਕਾਂ ਕੋਲ ਨਾ ਜਾ ਕੇ ਫਸੋ, ਪੈਸੇ ਲੈਂਦੇ ਨੇ। ਦੇਖ ਕਿੰਨੇ ਉਹ ਲੇਡੀ ਜਿਹੜੀ ਹੈਗੀ ਆ ਲੋਕਾਂ ਤੋਂ ਪੈਸੇ ਲੈ ਗਈ ਆ, ਨੇਹਾ ਬੇਦੀ। ਕਦੇ ਕੋਈ ਆਪਦਾ, ਕਦੇ ਮੇਰਾ ਨਾਂ ਲਿਖਦੀ ਹੈ, ਕਦੇ ਕੁਛ, ਕਦੇ ਕੁਛ, ਬਹੁਤ ਕੁਛ ਕਰ ਰਹੀ ਹੈ। ਮੇਰਾ ਨੰਬਰ ਲਿਖੋ, ਤਿਹੱਤਰ ਚਾਰ ਸੌ ਨੌ ਛਿਆਸੀ ਤਿੰਨ ਸੌ ਅਠਤਾਲੀ। ਇਹ ਮੇਰਾ WhatsApp number ਹੈ। ਫੋਨ ਮੈਨੂੰ ਕੋਈ ਨਾ ਕਰਿਓ। ਅਗਰ ਤੁਹਾਡੇ ਕੋਲੋਂ ਕੋਈ ਪੈਸੇ ਮੰਗਦਾ, ਤੁਸੀਂ ਮੈਨੂੰ ਉਹਦਾ ਮੈਸੇਜ ਭੇਜ ਦਿਓ, ਬੋਲ ਕੇ ਭੇਜਿਓ, ਵਾਇਸ ਮੈਸੇਜ, ਇਹ ਨਾ ਹੋਵੇ ਲਿਖ ਕੇ ਨਾ ਭੇਜਿਓ। ਮੈਂ ਇਹ ਵੀ ਕਹਿੰਦੀ, ਮੈਂ ਵੀ ਤੁਹਾਨੂੰ ਬੋਲ ਕੇ ਭੇਜਾਂਗੀ, ਕਿਉਂਕਿ ਤੁਸੀਂ ਮੇਰੀ ਆਵਾਜ਼ ਟੈਸਟ ਕਰੋਗੇ। ਬਾਕੀ ਰਹੀ ਗੱਲ ਇਹ ਆਪਣਾ ਕੀ ਕਹਿੰਦੇ ਹੁੰਦੇ ਨੇ, ਹਾਏ ਹਾਏ, ਕੋਈ ਤੁਹਾਡੇ ਕੋਲੋਂ ਪੈਸੇ ਮੰਗਦਾ, ਤੁਸੀਂ ਉਦੋਂ ਹੀ ਮੈਨੂੰ ਕਰਿਓ। ਹਾਂ, ਲਿੰਕ ਜ਼ਰੂਰ ਭੇਜ ਦਿਓ ਅਗਲੇ ਦੀ ਵੀਡੀਓ ਦਾ, ਜਿੱਥੇ ਮੇਰੀ ਵੀਡੀਓ ਤੁਹਾਨੂੰ ਲੱਗਦਾ ਪੈਸੇ ਮੰਗਦੀ ਆ, ਉਹਦਾ ਲਿੰਕ ਮੈਨੂੰ ਜ਼ਰੂਰ ਭੇਜੋ। ਅੱਛਾ ਜੀ, ਹੁਣ ਆਪਾਂ ਤੁਹਾਡਾ ਟਾਈਮ ਨਾ ਬਰਬਾਦ ਕਰ ਤੁਹਾਨੂੰ ਅੱਗੇ ਲੈ ਕੇ ਜਾਂਦੇ ਹਾਂ। ਅੱਜ ਕੱਲ੍ਹ ਹਰ ਇੱਕ ਦੇ ਘਰ ਦੇ ਵਿੱਚ ਸਮੱਸਿਆ ਬਣੀ ਹੋਈ ਆ ਬਹੁਤ ਵੱਡੀ ਵੱਡੀ, ਨਜ਼ਰ ਦੋਸ਼, ਭੂਤ ਪ੍ਰੇਤ, ਕੀਤਾ ਕਰਾਇਆ, ਤੰਤਰ ਮੰਤਰ, ਕਾਲਾ ਜਾਦੂ, ਪਤਾ ਨਹੀਂ ਕਿਹੜੇ ਕਿਹੜੇ ਜਾਦੂ, ਬੋਡੂ ਜਾਦੂ, ਬਹੁਤ ਕੁਛ ਲੋਕ ਕਰਦੇ ਨੇ। ਕਿਸੇ ਵੀ ਪ੍ਰਕਾਰ ਦਾ ਕਿੰਨਾ ਵੀ ਕੈੜਾ ਕੀਤਾ ਹੋਇਆ, ਇਹਦੇ ਨਾਲ ਹਰ ਇੱਕ ਪ੍ਰਕਾਰ ਦਾ ਨੁਕਸਾਨ ਹੁੰਦਾ, ਵਿਆਹੁਤਾ ਜੀਵਨ ਖਰਾਬ ਹੁੰਦਾ, ਘਰ ਦੇ ਵਿੱਚ ਕਾਰੋਬਾਰ ਰੁਕ ਜਾਂਦੇ ਨੇ, ਉਹ ਨਹੀਂ ਚੱਲਦੇ ਹੈਗੇ, ਬੰਦ ਹੋ ਜਾਂਦੇ ਨੇ, ਠੱਪ ਹੋ ਜਾਂਦਾ ਕਾਰੋਬਾਰ।
ਹੋਰ ਬਹੁਤ ਸਾਰੀਆਂ ਸਮੱਸਿਆ, ਸਰੀਰ ਉੱਤੇ ਬਿਮਾਰੀਆਂ ਆ ਜਾਂਦੀਆਂ ਨੇ। ਅਚਾਨਕ ਫਜ਼ੂਲ ਦੇ ਖਰਚੇ। ਪਹਿਲਾਂ ਤੁਸੀਂ ਚੀਜ਼ਾਂ ਨੋਟ ਕਰੋ, ਕਿ ਫਿਰ ਕਈ ਵਾਰੀ ਮੈਂ ਵੀ ਭੁੱਲ ਜਾਂਦੀ ਹਾਂ। ਇੱਕ ਤਾਂ ਤੁਸੀਂ ਰੀਅਲ ਦੇਸੀ ਘਿਓ ਲੈਣਾ, ਗਊ ਦਾ ਮਿਲ ਜਵੇ ਉਦੋਂ ਵਧੀਆ, ਅਗਰ ਨਹੀਂ ਤਾਂ ਫਿਰ ਤੁਸੀਂ ਘਰ ਮੱਝ ਦਾ ਤਿਆਰ ਕਰ ਲਓ, ਮਲਾਈ ਤੋਂ ਕਰ ਲਓ, ਦੋ ਚਾਰ ਦਿਨ ਦੀ ਮਲਾਈ ਤੱਤੀ ਕਰ ਲਓ। ਅਗਰ ਜੇ ਤੁਹਾਡੇ ਘਰੇ ਪਸ਼ੂ ਨਹੀਂ ਹੈਗਾ ਨਾ, ਦੁੱਧ ਤੋਂ ਮਲਾਈ ਲਾਓ ਤਾਂ ਉਹਦਾ ਘਿਓ ਤਿਆਰ ਕਰ ਲਓ। ਹੁਣ ਤੁਹਾਨੂੰ ਇਹਦੇ ਨਾਲ ਕੀ ਚਾਹੀਦਾ? ਸ਼ੱਕਰ। ਦੋ ਚੀਜ਼ਾਂ ਹੋ ਗਈਆਂ ਨਾ। ਤੀਜੀ ਚੀਜ਼ ਆ, ਤੁਸੀਂ ਹੁਣ ਲੈਣਾ ਕਣਕ ਦਾ ਆਟਾ ਥੋੜ੍ਹਾ ਜਿਹਾ। ਹੁਣ ਤੁਸੀਂ ਸਫੈਦ ਤਿਲ, ਚਾਰ ਚੀਜ਼ਾਂ ਹੋ ਗਈਆਂ ਨਾ, ਘਿਓ, ਸ਼ੱਕਰ, ਕਣਕ ਦਾ ਆਟਾ ਤੇ ਸਫੈਦ ਤਿਲ। ਇਹਨਾਂ ਦੀਆਂ ਤੁਸੀਂ ਗੋਲੀਆਂ ਬਣਾਉਣੀਆਂ ਨੇ ਛੋਟੇ ਛੋਟੀਆਂ, ਆਪਣੀ ਸਰਧਾ ਮੁਤਾਬਕ ਜਿੰਨਾ ਕੁ ਤੁਹਾਡੇ 'ਚ ਹਿੰਮਤ ਆ। ਮੈਂ ਇਹ ਨਹੀਂ ਕਹਿੰਦੀ ਦਸ ਬਣਾ, ਗਿਆਰਾਂ ਬਣਾਓ, ਇੱਕੀ ਬਣਾਓ, ਇਕਵੰਜਾ ਬਣਾਓ, ਇੱਕ ਸੌ ਅੱਠ ਬਣਾਓ, ਜਿੰਨੀ ਤੁਹਾਡੇ 'ਚ ਹਿੰਮਤ ਆ ਉਨੀਆਂ ਬਣਾਓ। ਕੋ ਕਿਸੇ 'ਚ ਚਾਰ ਪੰਜ ਗੋਲੀਆਂ ਦੀ ਭਾਈ ਹਿੰਮਤ ਆ। ਮੈਂ ਇਹ ਜਿਹੜਾ ਦਾਨ ਹੁੰਦਾ, ਇਹਦੇ ਵਿੱਚ ਕੋਈ ਇਹ ਨਹੀਂ ਹੁੰਦਾ ਵੀ ਵਜਨ ਦੇ ਹਿਸਾਬ ਨਾਲ, ਕਿੱਲੋਂ ਦੇ, ਉਹ ਹੋਰ ਚੀਜ਼ ਹੁੰਦੀ ਆ, ਹੈ ਕਿ ਨਹੀਂ? ਹੁਣ ਤੁਸੀਂ ਇਹ ਕੰਮ ਤਾਂ ਕਰ ਲਿਆ, ਇਹਦੇ ਨਾਲ ਨਾਲ ਹੁਣ ਤੁਸੀਂ ਜਿੱਥੇ ਰੱਖਣੀਆਂ ਨੇ ਉਹ ਵੀ ਤੁਹਾਨੂੰ ਦੱਸਦੀ ਹਾਂ ਕਿੱਥੇ ਰੱਖਣੀਆਂ। ਦਿਨ ਦਾ ਕੋਈ ਵਿਚਾਰ ਨਹੀਂ। ਹਾਂ, ਸਵੇਰ ਟਾਈਮ, ਟਾਈਮ ਜ਼ਰੂਰੀ ਸਵੇਰ ਟਾਈਮ ਦਾ, ਦਿਨ ਤੋਂ ਜਿਹੜੇ ਤੋਂ ਮਰਜ਼ੀ ਸ਼ੁਰੂ ਕਰ ਲਓ। ਘਰ ਦੇ ਵਿੱਚ ਤਾਂ ਬਿਮਾਰ ਕਲੇਸ਼ ਪਿਆ ਹੋਵੇ, ਬੰਦਾ ਪਹਿਲਾਂ ਦਿਨ ਦੇਖੂਗਾ ਹੈ ਨਹੀਂ। ਘਰ ਦੇ ਵਿੱਚ ਤਾਂ ਕੀਚ ਕਚਾਰਾ ਹੋਇਆ ਹੋਵੇ ਨਹੀਂ, ਹੈ ਕਿ ਨਹੀਂ? ਤੁਸੀਂ ਕੀ ਕਰਨਾ, ਪਿੱਪਲ ਦੀਆਂ ਜੜ੍ਹਾਂ ਵਿੱਚ ਜਾ ਕੇ ਕਿਸੇ ਵੀ ਦਿਨ ਰੱਖ ਸਕਦੇ ਹੋ। ਅਗਰ ਸੋਮਵਾਰ ਆ ਗਿਆ ਤਾਂ ਸੋਮਵਾਰ ਤੋਂ ਸ਼ੁਰੂ ਕਰ ਲਓ। ਜਦੋਂ ਵੀ ਤੁਹਾਡੇ ਕੋਲੇ ਵੀਡੀਓ ਪਹੁੰਚਦੀ ਹੈ, ਕਦੇ ਵੀ ਤੁਸੀਂ ਇਹ ਕਰ ਸਕਦੇ ਹੋ। ਇਹਦੇ ਨਾਲ ਤੁਹਾਡੇ ਲੜਕੇ ਲੜਕੀ ਦੀ ਸ਼ਾਦੀ ਵੀ ਰੁਕੀ ਹੋਈ ਖੁੱਲੂਗੀ, ਕਿਉਂ ਕਰਨ ਕਰਾਉਣ ਵਾਲੇ ਪਹਿਲਾਂ ਤਾਂ ਬੱਚਿਆਂ ਦੀ ਸ਼ਾਦੀ ਰੋਕਦੇ ਨੇ, ਬੱਚਿਆਂ ਦਾ ਨੌਕਰੀ ਨਾ ਮਿਲੇ ਉਹ ਰੋਕਦੇ ਨੇ, ਹੋਰ ਵੀ ਤੁਹਾਡਾ ਹੱਥ ਪਿੱਛੇ ਜਾਵੇ, ਤੁਹਾਡਾ ਨੁਕਸਾਨ ਹੋਵੇ, ਇਹੋ ਜਿਹਾ ਕੁਝ ਇਹ ਚੀਜ਼ਾਂ ਰੋਕਦੀਆਂ ਨੇ। ਦਿਮਾਗ ਖਰਾਬ ਕਰਨ ਵਾਲੀਆਂ ਗੱਲਾਂ ਹੁੰਦੀਆਂ ਨੇ ਇਹ। ਲੋਕੀ ਚਾਰ ਪੈਸੇ ਪਿੱਛੇ ਲੋਕਾਂ ਦਾ ਨੁਕਸਾਨ ਕਰੀ ਜਾਂਦੇ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਕੋਈ ਪੈਸਾ ਖਰਚਣ ਦੀ ਲੋੜ ਨਹੀਂ, ਬਸ ਸਿਰਫ ਜੁੜੇ ਰਹੋ, ਫਾਇਦਾ ਹੁੰਦਾ। ਹਾਂ, ਮੈਂ ਹੁਣ ਵੀ ਕਹਿੰਦੀ ਵੀ ਜਿਨ੍ਹਾਂ ਨੂੰ ਡਾਊਟ ਆ, ਕੱਲ੍ਹ ਮੇਰੇ ਕੋਲੇ ਮੈਸੇਜ ਆਇਆ ਸੀ ਇਹ, ਤੇ ਉਹਨਾਂ ਨੇ ਦੱਸਿਆ, ਪਰਸੋਂ ਰਾਤ ਨੂੰ ਮੈਂ ਉਹ ਨੰਬਰ ਪਾਇਆ ਸੀ, ਮਤਲਬ ਨੰਬਰ ਪਾਇਆ ਤੇ ਉਹਨਾਂ ਨੇ ਲਿਖਿਆ, ਤੇ ਤੜਕੇ ਨੂੰ ਉਹਨਾਂ ਦੇ ਕੋਲੇ ਅੜਤਾਲੀ ਅਠਵੰਜਾ ਹਜ਼ਾਰ ਰੁਪਈਆ ਆ ਗਿਆ। ਮੇਰਾ ਸਟੇਟਸ ਵੀ ਲਾਇਆ ਹੈ ਅਤੇ ਸ਼ੋਰਟ ਲੈ ਕੇ ਮੇਰਾ ਫੇਸਬੁੱਕ ਦੋਨਾਂ ਪੇਜਾਂ 'ਤੇ ਵੀ ਲਾਇਆ ਹੋਇਆ, ਸਹਿਲਜੋਤ ਸੋਮਲ 'ਤੇ ਵੀ, ਸਵਰਾਜ ਅੱਠ ਸੌ ਪਚਵੰਜਾ 'ਤੇ। ਜਿਨ੍ਹਾਂ ਨੂੰ ਨਹੀਂ ਵਿਸ਼ਵਾਸ, ਉੱਥੇ ਜਾ ਕੇ ਮੇਰੇ ਸਾਰੇ ਚੈੱਕ ਕਰ ਸਕਦੇ ਨੇ। ਮੇਰੇ ਕੋਲੇ ਇੰਨਾ ਲੱਗਦੇ ਨਹੀਂ ਜਿੰਨੇ ਮੇਰੇ ਕੋਲੇ ਮੈਸੇਜ ਆਉਂਦੇ ਨੇ। ਹਾਂ, ਇੱਕ ਗੱਲ ਜ਼ਰੂਰ ਕਹਿੰਦੀ ਹਾਂ, ਮੈਂ ਪ੍ਰਸ਼ਾਦ ਦੇ ਤੌਰ 'ਤੇ ਮੈਸੇਜ ਮੰਗਦੀ ਹਾਂ, ਹੋਰ ਕੁਛ ਨਹੀਂ। ਕਈਆਂ ਨੂੰ ਜਦੋਂ ਮੈਂ ਕਹਿੰਦੀ ਹਾਂ ਮੈਸੇਜ ਭੇਜ ਦਿਓ ਤਾਂ ਬਸ ਚੁੱਪ ਸ਼ਾਂਤ ਹੋ ਜਾਂਦੇ ਨੇ, ਮੈਸੇਜ ਨਹੀਂ ਭੇਜਦੇ। ਦੇਖੋ, ਉੱਥੇ ਅਗਲੇ ਦਾ ਕਾਰੋਬਾਰ ਠੱਪ ਹੋਣਾ ਸ਼ੁਰੂ ਹੋ ਜਾਂਦਾ। ਕੱਲ੍ਹ ਕਿਸੇ ਦਾ ਸੀ, ਕੋਈ ਗੰਗਾ ਨਗਰ ਤੋਂ ਸੀ ਵਿਚਾਰੀ ਭੈਣ ਮੇਰੀ, ਬੜੇ ਪਰੇਸ਼ਾਨ ਸੀ ਉਹ। ਉਹ ਕਹਿੰਦੇ ਇੱਕ ਸਾਲ ਤੋਂ ਸਾਡੀ ਪ੍ਰਾਪਰਟੀ ਨਹੀਂ ਸੀ ਵਿਕਦੀ, ਇੰਨੇ ਪਰੇਸ਼ਾਨ ਸੀ। ਦੇਖੋ, ਕਿਸੇ ਦੀ ਜਦੋਂ ਵੇਚਣ 'ਤੇ ਪ੍ਰਾਪਰਟੀ ਲਾਈ ਹੁੰਦੀ ਹੈ ਨਾ, ਹਰ ਇੱਕ ਨੂੰ ਹੁੰਦਾ ਵੀ ਸਾਡੀ ਚੁਟਕੀ ਫੁਟਕੀ 'ਚ ਵਿਕੇ, ਵਿਕਦੀ ਵੀ ਹੈ, ਹੈ ਕਿ ਨਹੀਂ? ਪਰ ਜਦੋਂ ਕੋਈ ਸਾਡੇ ਉੱਤੇ ਇਹੋ ਜਿਹਾ ਕਿਸੇ ਦਾ ਕੁਛ ਕੀਤਾ ਹੁੰਦਾ ਵੀ ਇਹ ਪ੍ਰਾਪਰਟੀ ਨਾ ਵਿਕੀ, ਇਹ ਵੀ ਸਮਝਣੀ ਪਊ। ਲੋਕੀ ਬਹੁਤ ਕੁਝ ਕਰਦੇ ਨੇ, ਪ੍ਰਾਪਰਟੀ ਵੇਚਣ 'ਤੇ ਵੀ ਰੋਕ ਲਾ ਦਿੰਦੇ ਨੇ। ਅਤੇ ਉਸ ਮੇਰੀ ਪਿਆਰੀ ਭੈਣ ਨੇ ਲਿਖਿਆ ਨਾ, ਸੌਰੀ ਲਿਖਿਆ ਨਹੀਂ, ਉਹਨੂੰ ਜਿਹੜਾ ਦੱਸਿਆ ਸੀ ਉਹਨੇ ਉਹ ਕੀਤਾ ਕਰਨ ਤੋਂ, ਉਹ ਕਹਿੰਦੀ ਸਾਡੀ ਹਫ਼ਤੇ ਬਾਅਦ ਪ੍ਰਾਪਰਟੀ ਵਿਕ ਗਈ। ਕੱਲ੍ਹ ਬੜੀ ਖੁਸ਼ ਹੋ ਦੱਸੇ। ਮੈਂ ਕਿਹਾ ਵੀ ਪ੍ਰਸ਼ਾਦ ਭੇਜ ਦੇ। ਉਹਨੇ ਕਿਹਾ ਕਿਤੇ ਪੈਸੇ ਪੂਸੇ ਮੰਗੂਗੀ। ਮੈਂ ਕਿਹਾ ਮੇਰਾ ਪ੍ਰਸ਼ਾਦ ਇਹੀ ਆ, ਸਿਰਫ ਇੱਕ ਚੀਜ਼ ਵੀ ਤੁਸੀਂ ਜਿਹੜਾ ਤੁਹਾਨੂੰ ਫਾਇਦਾ ਹੋਇਆ ਹੈ ਕਿ ਨਹੀਂ, ਤੁਹਾਡਾ ਕੰਮ ਬਣਿਆ, ਤੁਹਾਡੀ ਪ੍ਰਾਪਰਟੀ ਵਿਕੀ ਆ, ਤੁਸੀਂ ਕਿਹੜੇ ਸ਼ਹਿਰ ਤੋਂ, ਕੀ ਤੁਹਾਡਾ ਨਾਮ ਆ, ਬਸ ਸਿਰਫ ਤੁਸੀਂ ਇੰਨਾ ਲਿਖ ਕੇ ਮੈਨੂੰ WhatsApp 'ਤੇ ਮੈਂ ਕਿਹਾ ਨੰਬਰ ਸੌਰੀ ਵੀ ਲਿਖ ਕੇ ਭੇਜ ਦਿਓ। ਵੀ ਬੋਲ ਕੇ ਮੈਸੇਜ ਭੇਜਿਆ ਹੋਇਆ ਨਹੀਂ ਲੱਗਦਾ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਤੁਸੀਂ ਮੈਨੂੰ WhatsApp 'ਤੇ ਮੈਂ ਕਿਹਾ ਵੀ ਲਿਖ ਕੇ ਭੇਜ ਦਿਓ। ਫਿਰ ਮੈਂ ਉਹਨੂੰ ਇਹ ਵੀ ਕਿਹਾ ਵੀ ਮੈਂ ਫੋਨ ਨੰਬਰ ਵੀ ਤੁਹਾਡਾ ਕੱਟੂੰਗੀ ਅਤੇ ਤੁਹਾਡੀ ਫੋਟੋ ਵੀ। ਉਹ ਮੈਨੂੰ ਪਤਾ ਮੋੜ ਕੇ ਉਹਨੇ ਕੀ ਕਿਹਾ ਭੈਣ ਨੇ, ਕਹਿੰਦੀ ਨਾ ਨਾ ਸਾਡਾ ਫੋਨ ਨੰਬਰ ਜਾਂ ਨਾ ਸਾਡੀ ਫੋਟੋ, ਕਹਿੰਦੀ ਸਾਨੂੰ ਕੋਈ ਕਿਸੇ ਦਾ ਡਰ ਨਹੀਂ ਹੈਗਾ, ਕਹਿੰਦੀ ਸਾਡਾ ਐਡਾ ਵੱਡਾ ਕੰਮ ਬਣਿਆ। ਦੇਖੋ, ਇਹੋ ਜਿਹੇ ਦਲੇਰ ਵੀ ਭੈਣਾਂ ਬੈਠੀਆਂ ਨੇ ਕਿ ਉਹ ਸਾਰੇ ਪਰਿਵਾਰ ਦੀ ਸਹਿਮਤੀ ਹੁੰਦੀ ਹੈ। ਜਿੱਥੇ ਭੈਣਾਂ ਲੁਕ ਲੁਕ ਕੇ ਧੀਆਂ ਭੈਣਾਂ ਡਰਦੀਆਂ ਕੰਮ ਕਰਦੀਆਂ ਨੇ, ਉਹ ਨਾ ਤਾਂ ਮੈਨੂੰ ਮੈਸੇਜ ਭੇਜਦੀਆਂ ਨੇ। ਫਿਰ ਮੇਰਾ ਵੀ ਮਨ ਦੁਖੀ ਹੋ ਜਾਂਦਾ ਵੀ ਕੀ ਯਾਰ, ਲੋਕ ਤਾਂ ਕਿਰਤ ਘਾਨੇ ਧਰਤੀ 'ਤੇ, ਮੈਂ ਕੁਛ ਲੈਂਦੀ ਤਾਂ ਹੈ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ। ਇੰਨੇ ਕੁ ਮੇਰੇ ਕੋਲੇ ਫੋਨ ਮੈਸੇਜ ਆਉਂਦੇ ਨੇ ਵੀ ਅਸੀਂ ਤੇਰੇ ਲਈ ਸੂਟ ਲੈ ਕੇ ਰੱਖਿਆ ਸੀ ਲੋਹੜੀ ਨੂੰ, ਅਸੀਂ ਦੇਣ ਆਉਣਾ। ਨਹੀਂ, ਮੈਂ ਇਹ ਕਹਿੰਦੀ ਹਾਂ ਜਿਹੜਾ ਮੈਨੂੰ ਦੇਣਾ ਉਹ ਕਿਸੇ ਗਰੀਬ ਦੀ ਧੀ ਭੈਣ ਦੇ ਵਿਆਹ 'ਤੇ ਦੇ ਦਿਓ। ਹਾਂ, ਜਿਨ੍ਹਾਂ ਦੇ ਮੈਨੂੰ ਮੈਸੇਜ ਬਾਹਰੋਂ ਵੀ ਆਉਂਦੇ ਨੇ, ਮੈਂ ਉਹਨਾਂ ਨੂੰ ਇਹ ਕਿਹਾ, ਹਾਂ ਸਾਡੇ ਪਿੰਡ 'ਚ ਕਿਸੇ ਧੀ ਭੈਣ ਦਾ ਗਰੀਬ ਦਾ ਵਿਆਹ ਹੋਊਗਾ, ਮੈਂ ਤੁਹਾਨੂੰ ਫੋਨ ਕਰਾਂਗੀ, ਤੁਸੀਂ ਉੱਥੇ ਜੋ ਤੁਹਾਡੇ ਸਰੂਗਾ ਤੁਸੀਂ ਉਸ ਲੜਕੀ ਦੇ ਵਿਆਹ ਦੇ ਵਿੱਚ ਸਮਾਨ ਦੇ ਦਿਓ, ਹੈ ਕਿ ਨਹੀਂ? ਤੁਹਾਡਾ ਦਾਨ ਨਿਕਲ ਜੂਗਾ, ਬਸ ਪਿੰਡ ਦਿਆਂ ਨੂੰ ਵੀ ਮਾਣ ਹੋ ਜੂਗਾ ਵੀ ਸਾਡੇ ਪਿੰਡ ਦੀ ਜੇ ਕੋਈ ਆਂਟੀ ਵੀਡੀਓ ਪਾਉਂਦੀ ਆ ਤਾਂ ਸਾਡੇ ਪਿੰਡ ਦਾ ਵੀ ਭਲਾ ਹੁੰਦਾ, ਹੋਣਾ ਵੀ ਚਾਹੀਦਾ ਵਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਹਾਂ, ਮੈਂ ਟਾਈਮ 'ਤੇ ਉਹਨਾਂ ਨੂੰ ਫੋਨ ਕਰਾਂਗੀ, ਜਿੱਥੇ ਮੈਨੂੰ ਦਿਸੂਗਾ ਵੀ ਇਹ ਲੋੜਵੰਦ ਆ ਕੋਈ, ਕਿਸੇ ਵੀ ਕਿਸਮ ਦੀ ਜ਼ਰੂਰਤ ਆ, ਮੈਂ ਉਹਨਾਂ ਨੂੰ ਫੋਨ ਕਰਾਂਗੀ ਵੀ ਇਹਨਾਂ ਦੀ ਭਾਈ ਮਦਦ ਕਰ ਦਿਓ। ਮੇਰੇ ਕੋਲ ਤਾਂ ਮਾਲਕ ਦਾ ਬਹੁਤ ਕੁਝ, ਤਾਂ ਸੱਚੇ ਪਾਤਸ਼ਾਹ ਸਭ ਨੂੰ ਦੇਵੇ। ਬਸ ਮੈਂ ਇਹੀ ਕਹਿੰਦੀ ਆ ਵੀ ਮੇਰੇ ਸਾਰੇ YouTube ਪਰਿਵਾਰ ਨੂੰ ਪਰਮਾਤਮਾ ਕਰਜ਼ੇ ਤੋਂ ਬਚਾ ਕੇ ਰੱਖੇ। ਮੇਰੀ ਇੱਕੋ ਹੀ ਅਰਦਾਸ ਬੇਨਤੀ ਆ, ਕਿਸੇ ਵੀ ਕਿਸਮ ਦਾ ਦੁੱਖ ਤਕਲੀਫ ਨਾ ਇਹਨਾਂ ਦੇ ਨੇੜੇ ਆਵੇ। ਹਰ ਟਾਈਮ ਸੁਖੀ ਰਹੋ, ਖੁਸ਼ ਰਹੋ ਤੁਸੀਂ ਜ਼ਿੰਦਗੀ ਦੇ ਵਿੱਚ। ਬਸ ਮੈਂ ਇਹੋ ਹੀ ਆਪਦੇ ਹਰ ਵਕਤ ਇਹੀ ਕਹਿੰਦੀ ਹਾਂ ਕਿ ਜਿਹੜਾ ਪਰਿਵਾਰ ਜੁੜ ਜਾਂਦਾ, ਉਹ ਇੱਕ ਆਪਦਾ ਪਰਿਵਾਰ ਬਣ ਜਾਂਦਾ ਹੈ। ਇਹ ਕੰਮ ਕਰੋ, ਕੋਈ ਜ਼ਿਆਦਾ ਪੈਸਾ ਨਹੀਂ ਲੱਗਦਾ। ਮੈਂ ਅੱਗੇ ਵੀ ਕਹਿਣੀ ਹੁੰਦੀ ਹਾਂ, ਸੁਖੀ ਰਹੋਗੇ। ਇੱਕ ਵੀਡੀਓ ਨਾਲ ਇੱਕ ਬੰਦੇ ਦਾ ਫਾਇਦਾ ਹੁੰਦਾ, ਦੇਖੋ ਕਿੰਨਾ ਫਾਇਦਾ। ਭਲਾ ਮੈਂ ਜਦੋਂ ਫੇਸਬੁੱਕ ਤੇ ਤਾਂ ਮੈਂ ਕਈ ਕਈ ਪਾ ਦਿੰਦੀ ਹਾਂ ਨਾ ਸ਼ਾਰਟ, ਉੱਥੇ ਮਸ਼ੀਨ ਵਾਂਗੂ ਮੈਸੇਜ ਆਉਂਦੇ ਨੇ, ਇਹ ਕੌਣ ਕਰਦਾ? ਹਾਂ ਵੀ ਮੇਰੇ ਚ ਆਜੂ, ਮੈਂ ਕਰਦੀ। ਨਹੀਂ ਨਹੀਂ ਨਹੀਂ, ਉਹ ਰੱਬ ਕਰਦਾ ਸਭ ਦੇ ਕੰਮ। ਅੱਛਾ ਜੀ, ਦੋ ਇਜਾਜ਼ਤ।